ਜੱਟ ਹੁੰਨੇ ਆ ਪਾਲੀ ਕਦੇ ਤੂੰ ਸਾਰੇ ਜਾਣ ਕੀ ਸਵਾਦੇ ਜੱਟ ਹੁੰਨੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋਵੋਗੇ। ਤੇ ਆਪਣੇ ਮੇਲੇ ਦਾ ਲਾਸਟ ਬਲੌਗ ਯਾਨੀ ਕਿ ਪਾਰਟ ਨੰਬਰ ਤਿੰਨ ਆ ਗਿਆ ਹੈ। ਇਹ ਤੁਸੀਂ ਦੇਖ ਸਕਦੇ ਹੋ, ਇੰਜੋਏ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਵੀ ਆਪਣਾ ਬਲੌਗ ਕਿੱਦਾਂ ਦਾ ਲੱਗਿਆ। ਜੇ ਕੋਈ ਗਲਤੀ ਹੁੰਦੀ ਹੈ ਤਾਂ ਜਰੂਰ ਦੱਸਿਆ ਕਰੋ, ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਮਿਲਦੇ ਹਾਂ ਬਲੌਗ 'ਚ। ਲਓ ਜੀ, ਘੇਰ ਲਿਆ, ਘੇਰ ਲਿਆ। ਕੀ ਲੈਣਾ ਇਹ ਤਾਂ? ਕੀ ਲੈਣਾ ਪੁੱਤ? ਕੀ ਲੈਣਾ? ਕੀ ਲੈਣਾ ਤੂੰ? ਉਹ ਲੈ ਦੇ ਸਾਲਿਆ, ਲੈ ਦੇ। ਓ ਉਹ ਲੈ ਦੇ, ਲੈ ਦੇ ਯਾਰ, ਐਂ ਕਾਹਨੂੰ ਕਰਦਾ? ਓਏ ਹੈਗੀ ਆ ਚੱਪਲ ਦੀ ਦੁਕਾਨ ਵੀ। ਲਓ ਜੀ, ਸਾਡੇ ਬੰਦੇ ਨੇ ਦਿਲ ਕੱਢ ਲਿਆ। ਉਹ ਨਿਕਲ ਬੜੇ ਹੀ ਨੋਟ ਨਿਕਲਦੇ ਆ, ਓ ਬੜੇ ਹੀ ਨੋਟ ਨਿਕਲਦੇ ਆ। ਚੱਲ ਵੀ ਲੈ ਲੈ ਚੱਪਲਾਂ। ਧੰਨਵਾਦ ਬਾਈ ਤੇਰਾ, ਜਵਾਕ ਦੀ ਇੱਜ਼ਤ ਰੱਖਣ।
ਉਹ ਮਗਰੇ ਬਹੁਤ ਆ ਜੀ, ਖਬਰ ਅਗਲਾ ਵਿਆਹ ਵੀ ਹੋ ਜਵੇ ਸਾਡਾ।
ਵਿਆਹ ਹੁਣ ਹੋ ਜਾਊਗਾ, ਹੁਣ ਹੋ ਜਾਣਾ ਵਿਆਹ।
ਮੈਂ ਤਾਂ ਆਹੀ ਉਮੀਦ ਤੇ ਚੱਲਦਾ ਵੀ ਸਾਲਾ ਵਿਆਹ ਹੋ ਜਵੇ, ਜਿੰਨਾ ਮਰਜ਼ੀ ਦਾਨ ਪੁੰਨ ਕਰਾ ਲਓ ਮੇਰੇ ਤੋਂ।
ਹਾਂ, ਸਹੀ ਗੱਲ ਆ ਭਾਈ। ਕੁੜੀਓ ਦੇਖ ਲਓ, ਜੇ ਕੋਈ ਵਿਹਲੀ ਹੈਗੀ ਆ, ਇਹਦੇ ਨਾਲ ਵਿਆਹ ਕਰਾਉਣ ਨੂੰ ਬੰਦਾ ਤਿਆਰ ਆ। ਇਹਨਾਂ ਨੇ ਬਾਈ ਲੈਣਾ ਕੁਝ ਹੈ ਨਹੀਂ, ਇਹ ਬਸ ਸੈੱਲ ਡਾਊਨ ਕਰੀ ਜਾਂਦੇ ਨੇ ਦੁਕਾਨਦਾਰਾਂ ਤੇ ਆ।
ਬਸ
ਇਹਨਾਂ ਨੇ ਲੈਣਾ ਕੁਝ ਨਹੀਂ, ਬਸ ਸੈੱਲ ਡਾਊਨ ਕਰਨਾ ਹੈ। ਮੋਹਿਤ,
ਇੱਕ ਉਹ ਰਿਮੋਟ ਵਾਲੀ ਕਾਰ ਹੁੰਦੀ ਸੀ ਬਸ।
ਹਾਂ
ਸਹੀ ਗੱਲ ਆ ਜੀ। ਲੈ ਵੀ ਲਓ ਕੁਛ ਹੁੰਦੀ ਤਾਂ ਸੀ।
ਨਹੀਂ ਨਹੀਂ, ਇਹਨਾਂ ਨੇ ਕੁਝ ਨਹੀਂ ਲੈਣਾ ਭਰਾਵਾ। ਬਸ ਇਹ ਹਾਂ, ਇਹਨਾਂ ਨੇ ਸੈੱਲ ਡਾਊਨ ਕਰਨੇ ਆ।
ਲੈਣੇ ਵਾਲੀ ਚੀਜ਼ ਲਵਾਂਗੇ, ਲੈਣੇ ਵਾਲੀ ਚੀਜ਼ ਲਈ ਦੀ ਹੈ। ਉਹਨੂੰ ਕਹਿਣਾ ਖੜੀ ਹੈ।
ਲਓ ਜੀ, ਪਿੰਡ ਦੇ ਚੋਬਰ ਖੜੇ ਆ ਪੂਰੇ ਕੈੜੇ ਹੋਏ। ਜੋਤੇ, ਓਏ ਜੋਤੇ, ਓਏ ਓ ਜੋਤੇ, ਲਾ ਦੇ ਹੁਣ, ਲਾ ਦੋ, ਲਾ ਦੋ, ਲਾ ਦੋ।
ਭੈਣ ਚੋਦ ਦਾ ਜੱਟ ਬਹੁਤ ਆ ਓਏ।
ਲਓ ਜੀ, ਮੁੰਡੇ ਕੈੜੇ ਆ ਸਾਰੀ। ਲਓ ਜੀ, ਇਹ ਆ ਜੋਤਾ, ਸੁਪਰਸਟਾਰ ਕਬੱਡੀ ਖਿਡਾਰੀ ਜੋਤਾ।
ਜੋਤੇ, ਐਤਕੀ ਟਰੈਕਟਰ ਜਿੱਤਿਆ ਨਹੀਂ ਤੂੰ, ਹੈ? ਕੀ ਗੱਲ ਹੋ ਗਈ?
ਕੀ ਆਪਣਾ ਮ- ਮਧੂ ਭਾਈ ਨੇ ਸਾਥ ਨਹੀਂ ਦਿੱਤਾ ਯਾਰ।
ਇਹ ਕੱਪੜਾ ਮਾਰਦਾ ਸੀ।
ਅੱਛਾ।
ਐਤਕੀ ਚਾਈਨਾ ਭਾਈ ਨੇ ਸਾਥ ਨਹੀਂ ਦਿੱਤਾ ਆਪਣੇ ਮਧੂ ਨੇ।
ਅੱਛਾ,
ਆਪਣਾ ਆਪਣੇ ਛੋਟਾ ਭਰਾ ਹੈ ਚਾਈਨਾ।
ਠੀਕ ਆ।
ਟਰੈਕਟਰ ਦੀ ਸ਼ਰਟ ਜਿੱਤੀ ਜਾਣੇ।
ਸ਼ਰਟ ਜਿੱਤ ਲਈ ਹੈ ਇਹਨੇ, ਨੂਰ ਕਲੋਥਿੰਗ ਤੋਂ ਜਿੱਤੀ ਆ ਬਾਈ ਇਹ।
ਕਹਿੰਦੇ ਅਗਲੇ ਸਾਲ ਬੁਲਟ ਮੋਟਰਸਾਈਕਲ ਦੇਣਾ ਕਹਿੰਦੇ ਆਪਾਂ ਨੂੰ।
ਹਾਂ, ਕਿਹਨੇ ਦੇਣਾ?
ਰਵਨੀਤ ਗਿੱਲ ਨੇ।
ਅੱਛਾ, ਸਹੀ ਆ।
ਐਡੀ ਗੱਡੀ ਲਾ ਲਓ, ਲੱਗ ਜਾਣੀ।
ਵਧਾਈਆਂ ਬਾਈ ਪਹਿਲਾਂ ਹੀ ਤੈਨੂੰ ਮੋਟਰਸਾਈਕਲ ਦੀਆਂ, ਬੁਲਟ ਦੀਆਂ। ਹਾਂਜੀ, ਲਓ ਜੀ ਜੋਤਾ, ਇਹ ਰੌਣਕੀ ਬੰਦੇ ਆ ਪੂਰੇ। ਲੱਗ ਲੱਗ ਉਹ ਲੱਗ ਲੱਗ ਬਾਜ ਆਵੇ, ਇੱਕੋ ਜੀ ਬਾਜ ਨਾ ਆਵੇ। ਹਾਂ, ਲੱਗ ਲੱਗ ਆਵਾਜ਼ ਆਵੇ, ਲੱਗ ਲੱਗ। ਹੋਰ ਰਹਿ ਗਿਆ ਕੋਈ? ਹੋਰ ਤਾਂ ਨਹੀਂ ਰਹਿ ਗਿਆ? ਕਿਹੜੇ ਆ ਬਈ, ਕਿਹੜੇ ਆ? ਲਓ ਜੀ, ਇਹ ਬੰਦੇ ਹੈਗੇ ਆ ਕੈਨੇਡਾ ਵਾਲੇ ਆਏ, ਮੇਲਾ ਦੇਖਣ ਆਇਆ ਸਪੈਸ਼ਲ ਕੋਰਟ ਤੋਂ, ਕੈਨੇਡਾ ਤੋਂ। ਹੋਰ ਕੀ ਹਾਲ ਆ ਬਾਸ?
ਕਿੱਦਾਂ ਜਾਨ?
ਕਾਇਮ ਵਧੀਆ, ਠੀਕ ਠਾਕ।
ਕੀ ਬਣਾਈ ਜਾਣਾ? ਵਲੌਗ ਬਣਾਈ ਜਾਣਾ?
ਹਾਂ, ਹੋਰ ਰਹਿਣ ਕੀ ਹਾਲ ਹੈ?
ਮਰਜੀ ਆ ਭਰਾਵਾ ਤੇਰੀ। ਕੀ ਹਾਲ ਆ?
ਹੋਰ ਵੀਰੇ ਕਾਇਮ ਹੋ? ਲਓ ਵੀ ਸਾਰੀ ਕੈੜੇ ਫਿਰਦੇ ਆ ਚੋਬਰ, ਮੇਲ ਮਲਾਪ ਹੋ ਗਏ ਸਾਰਿਆਂ ਦੇ। ਇੰਨਾ ਤਕੜਾ ਮੇਲਾ ਬਾਈ ਦੇਖ ਲਓ, ਬਾਹਰੋਂ ਆਉਂਦੇ ਆ ਬੰਦੇ ਸਪੈਸ਼ਲ ਮੇਲਾ ਦੇਖਣ ਹਰੇਕ ਸਾਲ। ਲਓ ਜੀ, ਇਹ ਵੀ ਆਈ ਪੀ ਟਿਕਟਾਂ ਨੇ, ਟਿਕਟਾਂ ਵੀ ਆਈ ਪੀ ਟਿਕਟਾਂ। ਚਲੋ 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 ਚਲੋ, ਛੋਟਾ ਚੰਡੋਲਾ, ਦੋ ਦੋ ਇੱਕ ਜਾਣੇ ਬਿਠਾਉਂਦੇ ਆ। ਲਓ ਜੀ, ਅਸੀਂ ਬੈਠੇ ਆ ਤਿੰਨ ਜਾਣੇ, ਬਾਕੀ ਸਾਰੇ ਦੋ ਦੋ ਜਾਣੇ ਬੈਠੇ ਆ।
ਪਿੰਡ ਕੋਟ ਕਪੂਰੇ।
ਅਸੀਂ ਤਿੰਨ ਤਾਂ ਬੈਠੇ ਆ, ਬਲੌਗ ਬਣਾਉਣਾ, ਕਿਤੇ ਫੋਨ ਨਾ ਪੁੱਠਾ ਹੋ ਜਾਵੇ, ਥੱਲੇ ਜਾਵੇ, ਨੁਕਸਾਨ ਨਾ ਹੋ ਜਾਵੇ, ਕਿ ਨਹੀਂ ਰਵੀ? ਮੜਿਆ ਦੇਖ, ਇੱਕ ਆਹ ਚੋਬਰ, ਹਾਂ ਆਹ ਤੀਜਾ ਬੈਠਾ, ਬਾਕੀ ਸਾਰੇ ਹੀ ਦੋ ਦੋ ਬੈਠੇ ਆ, ਅਸੀਂ ਤਿੰਨ ਜਾਣੇ।
ਆ ਸਾਡਾ ਤੀਜਾ ਬੰਦਾ।
ਵਾਹ, ਡਰ ਜਿਹਾ ਆਹ ਦੇ ਓਏ, ਇੱਥੇ ਕਿ ਡਰ ਲੱਗਦਾ ਬਾਬੇ, ਕਾਲਜਾ ਥੱਲੇ ਜੇ ਨੂੰ ਆਉਂਦਾ ਬਾਹਰ ਦੇ ਨੂੰ।
ਇੱਥੇ ਖੜਾ ਲਾਦਾ ਜਾਂ ਜਾਂ ਥੱਲੇ ਨੂੰ ਜਾਂਦਾ, ਦਿਲ ਧੱਕ ਧੱਕ ਕਰਦਾ।
ਹਾਂ, ਡਰ ਜਾ ਉਹ ਦੇ, ਇਹ ਇੱਥੇ ਕਿ ਠੀਕ ਆ। ਓਏ ਆਹ ਦੇ ਜਦ ਇੱਥੋਂ ਉਹ ਤੇਰੀ ਇੱਥੇ ਗਵਾਲਾ ਆਲ ਜਿਹਾ ਪੈਂਦਾ।
ਆ ਦੇ ਇਹ ਆ ਆ ਇੱਥੇ ਕਹੋਲ ਪੈਂਦਾ।
ਆਹ ਹੁੰਦਾ ਪਿਆਰ ਬਾਈ, ਜੂਠਾ ਪੀਂਦਾ ਕਿ ਨਾ? ਆਹ ਪਿਆਰ ਆ।
ਐ ਨਹੀਂ ਕਿਹਾ ਮੈਨੂੰ, ਐ ਨਹੀਂ ਕਿਹਾ ਮੈਨੂੰ।
ਹੈਂ, ਇਹਨੂੰ ਕਿਹਾ ਨਹੀਂ ਬਾਈ, ਪਿਆਰ ਹੁੰਦਾ ਇਹ।
ਇਹਨੂੰ ਭੈਣ ਚੋ ਕਰ ਲਾ ਬੰਦ, ਤੂੰ ਵੀ ਸਟਾਰਟ ਜਦੇ ਨਾਲੇ।
ਪਿਆਰ ਕਰਕੇ ਪੀਣਾ ਪੀਣੀ ਆ ਤਾਂ ਬਾਈ।
ਮੈਂ ਨੀ ਪੀਣੀ ਝੂਠੀ।
ਜੇ ਇਹ ਕਿਤੇ ਫੋਨ ਨਾ ਚੱਲਦਾ ਹੁੰਦਾ, ਇਹਨੇ ਜਦੇ ਝਪੱਟ ਮਾਰ ਦੇਣੀ ਸੀ। ਹੁਣ ਫੋਨ ਚੱਲਦਾ।
ਬੰਦ ਕਰ।
ਆਹ ਦੇਖੀ, ਦੇਖ ਦੇਖਿਆ ਦੇਖਿਆ, ਆਹ ਦੇਖ ਫੜਦਾ ਕਿ ਨਾ? ਆਏ ਆ, ਆਹ ਦੇਖ, ਆਹ ਦੇਖ, ਆਹ ਦੇਖ।
ਹੱਥ ਆਪੇ ਜਾਂਦੇ ਆ ਮੱਲੋ ਮਲੀਏ।
ਨਹੀਂ ਟਾਲ ਸਕਦੇ, ਸਾਨੂੰ ਪਤਾ ਵਾ।
ਆਹ ਪੈਨ ਪੁੰਨ ਬਹੁਤ ਲੈਂਦੇ ਹੁੰਦੇ ਸੀ ਬਾਬਾ।
ਹੈਂ ਹਾਂ
ਆਹ ਪੈਨ ਹੈ ਨਾ, ਇਹ ਨਾ ਇਹ ਕਿਵੇਂ ਨਿਕਲਦਾ ਹੁੰਦਾ ਸੀ।
ਸਿੱਕਿਆਂ ਵਾਲੇ ਆ ਨਾ। ਆ ਲਾ ਕੇ ਦੇਖੀ ਟਿੱਕਾ, ਟਿੱਕਾ ਲਾ ਕੇ ਦੇਖੀ ਮਾੜਾ ਜਿਹਾ ਸੋਹਣਾ ਲਾ।
ਆ ਯਾਰ, ਆ ਆ ਯਾਰ ਬਹੁਤ ਆ ਯਾਦ ਪੁਰਾਣੀਆਂ ਯਾਦਾਂ।
ਹਾਂ,
ਕਾਪੀ ਦੀ ਯਾਰ ਹੈ ਕੀ ਹੈ ਨਹੀਂ।
ਉਹਦੇ ਉੱਤੇ ਹੀ ਲਿਖ ਲਾ, ਉਹਦੇ ਉੱਪਰ ਇਹ ਲਿਖਿਆ ਜਾਣਾ।
ਘੈਂਟ ਆ ਬਾਬਾ ਕੰਮ ਇਹ।
ਹਾਂ,
ਇਹ ਪੁਰਾਣੀਆਂ ਯਾਦਾਂ ਸ਼ਕਲ ਕੇ ਬੂੰਬੂ ਵਾਲੀ।
ਸ਼ਕਾ ਲਗਾ ਬੁੰਮ ਬੁੰਮ ਯੇ ਯੋ ਐਂ ਕਰ ਦਿੰਦੇ ਆ।
ਆਹ ਕੀ ਆ ਭੈਣ ਚੋ?
ਓਏ ਇਹ ਤਾਂ ਸੰਧੂਰ ਭਰਨਾ ਤਾਂ ਹੈ, ਸੰਧੂਰ ਵਾਲੀ ਹੈ ਬਾਈ ਇਹ।
ਤੰਦੂਰ ਵਾਲੀ ਰਹਿੰਦੀ ਆ।
ਮਹਾ ਸੁਰਾ ਸੁਰਾ ਭੈਣ। ਆਹ ਦੇਖ ਰਿਵਾਲਵਰ ਬਾਬਾ।
ਵਿੱਚ ਮੇਰੇ ਵਲੌਗ
ਸੇ ਉਹ
ਕੀ ਆ ਇਹ ਜਣ ਪੈਨ ਕਿੱਥੋਂ ਚੱਲਦਾ ਹੈ?
ਕਰਾਂ। ਓਏ ਉਸਤਾਦ, ਕਰੰਟ ਵਾਲਾ ਪੈਨ ਕਿੱਥੇ ਆ? ਕਰੰਟ ਉਸਤਾਦ, ਕਰੰਟ, ਕਰੰਟ ਵਾਲਾ ਪੈਨ ਵੀ ਸੀ ਇੱਕ, ਕਰੰਟ ਨਾ ਵੱਜੇ ਭੈਣ।
ਹੈ
ਓਏ ਉਹ ਰਫਲ ਵਾਲਾ ਪੈਨ ਠੀਕ ਆ।
ਪੈਨ ਉਹ ਰੋਫਲ ਵਾਲਾ ਪੈਨ ਬਾਬਾ, ਉੱਡ ਗਿਆ ਨੇ ਜਾਣਾ।
ਸਹੀ
ਓਏ ਇੱਕ ਕਰੰਟ
ਠੀਕ ਆ।
ਸਹੀ
ਵਾਲਾ ਹੁੰਦਾ ਸੀ ਹੈਗਾ।
ਲੈ ਕੇ ਦੇਂਗਾ ਹੋ ਪੈਨ?
ਹਾਂ ਹਾਂ ਪੈਨ ਲਓ।
ਨਹੀਂ ਇਹਨੂੰ, ਸਾਨੂੰ ਨਹੀਂ, ਭਰਜਾਈ ਨੂੰ।
ਹੂੰ ਸਹੀ ਨੂੰ ਭਰਾਵਾ ਵਾਹਿਗੁਰੂ।
ਨਹੀਂ ਯਾਰ, ਝੂਠਾ ਨਾ ਬੰਦਾ ਹੈ। ਹੈ ਓਏ ਉਹ ਰਹਿਣ ਦੇ ਉਹ ਭਰਾਵਾ।
ਓਏ ਓਏ, ਦੇਖੀ ਇੱਥੇ ਲਾ ਹੱਥ
ਸੌਰੀ ਵੀਰੇ। ਹੈਗਾ
ਆ ਆ ਜਾ ਓਏ ਭਾਈ, ਇੱਧਰ ਕਰ, ਇੱਧਰ ਸਹੀ ਰੱਖ ਬੜਾ ਹੋਗਾ।
ਆ ਜਾ।
ਹਾਂ ਹਾਂ, ਜ਼ੀਰੋ ਪੁਆਇੰਟ ਪੰਜ ਲੱਗਿਆ।
ਜ਼ੀਰੋ ਪੁਆਇੰਟ ਪੰਜ ਲਾਇਆ ਹੋਇਆ ਭਾਈ। ਆ ਸਾਰੇ ਜਣੇ ਦੱਸਿਓ ਕਿ ਆ ਇਹਦੇ ਨਾਲ ਆ ਕੌਣ ਕੌਣ ਕਰਦਾ ਹੁੰਦਾ ਜੀ। ਓਏ ਓਏ ਹਜੇ ਵੀ ਸੱਟ ਹੁੰਦੀ ਆ ਭਰਾਵਾ।
ਛੋਟੇ ਹੁੰਦੇ ਜ਼ਿਆਦਾ ਲਾਦੀ ਸੀ ਅਜੇ ਕੁਛ।
ਹਾਂ,
ਓ ਭਾਈ, ਇਹ ਪੁਰਾਣੀਆਂ ਚੀਜ਼ਾਂ ਸ਼ਕਲਾਂ ਕੇ ਬੰਬੂ ਵਾਲੇ ਪੈਨਸਲ ਹੁੰਦੀ ਤਾਂ ਸਾਰੇ ਠੇਕਾ ਹੀ ਮਾਰ ਲੈਣਾ ਸੀਗਾ, ਪਰ ਹੈ ਹੀ ਨਹੀਂ। ਇੱਧਰ ਆ ਬਹੁਤ ਪੁਰਾਣੀ ਯਾਰ। ਉਹ ਗੁਰੀ ਵਿੱਚ ਵਿੱਚ ਲਾ ਲਿਆ ਕਰ ਲਾ ਫਿਰ।
ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੀ ਆ ਜੀ। ਕਹਿੰਦੇ ਮੇਲੇ ਦੇ ਉੱਤੇ ਵੀ ਭਰਿੰਡਾਂ ਲੱਗ ਗਈਆਂ ਨੇ। ਇਹ ਕਿਸ਼ਤੀ ਆ ਜੀ, ਇਹ ਇਧਰਲੀ ਸਾਈਡ ਵੀ ਆ। ਕਿਉਂ ਹੈ ਗੱਲਬਾਤ ਪੂਰੀ? ਕਹਿੰਦੇ ਝੂਟੇ ਲਿਆਓ, ਭਰਿੰਡਾਂ ਲੜਾਓ। ਛੱਡਿਓ ਨਾ ਜਦ ਤੱਕ ਜਵਾੜਾ ਨਹੀਂ ਜਵਾਬ ਦਿੰਦਾ। ਨਹੀਂ ਬੰਦੇ ਨੇ। ਲਾਓ ਜੀ।
ਵਾਹ ਵਾਹ ਮੁਬਾਰਕਾਂ ਗੁਰੀ, ਸਾਡਾ ਵੀਰ ਪਹੁੰਚਿਆ, ਕੱਲ ਹੀ ਆਇਆ।
ਸਾਡੇ ਸਰ ਜੀ ਬਹੁਤ ਬਹੁਤ ਮੁਬਾਰਕਾਂ। ਐਮਐਲਏ ਸਾਹਿਬ ਆਉਣ ਵਾਲੇ, ਐਮਐਲਏ ਸਾਹਿਬ
ਉਹ ਲੈ ਆਉਣ ਵਾਲੇ ਨਹੀਂ, ਆਸਟ੍ਰੇਲੀਆ ਤੋਂ ਖੇਡਣ ਗਿਆ ਸੀ ਵੀਰਾ।
ਹੋਰ ਭਾਜੀ ਕੀ ਹਾਲ ਹੈ? ਠੀਕ ਹੋ?
ਜਿੱਤ ਕੇ ਆਇਆ ਵਾ ਬੈਸਟ।
ਆਸਟ੍ਰੇਲੀਆ ਬੈਸਟ ਨਿਕਲਿਆ ਪਿੱਛੋਂ ਪਿੱਛੋਂ ਬੈਸਟ।
ਪਿੱਛੋਂ
ਬਾਈ ਜੀ, ਬਹੁਤ ਬਹੁਤ ਵਧੀਆ ਪਲੇਅਰ ਨੇ, ਪਰ ਖੇਡਦੇ ਰਾਤ ਨੂੰ ਨੇ ਇਹ।
ਇਹ ਜੀ ਕਬੱਡੀ ਪੈਂਹਠ ਕਿਲੋ ਦਾ ਪਲੇਅਰ ਹੈ। ਇਹ ਨੇ ਜੀ ਮੇਲਿਆਂ ਦੀ ਸ਼ਾਨ, ਲਾਲ ਸਿੰਘਾਂ ਵਾਲੇ ਮਹਿਮਾਨ। ਇਹ ਝੋਟੇ ਹੀ ਨੇ ਬਾਈ, ਝੋਟੇ ਹੀ।
ਹਾਂਜੀ, ਗੁਰੀ ਉਹ ਲਾਲ ਲਾਈਟਾਂ ਹੀ ਆ।
ਲਾ ਯਾਰ ਲਾਈਟਾਂ, ਕਿਉਂ ਤੂੰ ਮੇਲਾ ਸਾਡਾ ਖਰਾਬ ਕਰਨ ਡਿਆ ਝੋਬਰਾ? ਨਾਲ ਜਲੇਬੀ ਚੱਲਣ ਡਈ ਆ।
ਦਿਖਾਓ ਇੱਥੇ ਇੱਕ ਕੱਲ ਇੱਥੇ ਪੂਰੀ ਜਗਮਗ ਸੀ, ਪੂਰੀ ਰੌਸ਼ਨੀ, ਹੁਣ ਦੇਖੋ।
ਹਾਂ ਬਾਈ, ਕੱਲ ਤੁਸੀਂ ਦੇਖਿਆ ਹੀ ਆ ਬਲੌਗ 'ਚ ਦੇਖੋਗੇ ਆ ਲਾਸਟ ਵਾਲੀ ਵੀਡੀਓ ਲਗਭਗ। ਦੇਖੋ ਜਮੇ ਗਰਾਊਂਡ ਖਾਲੀ, ਕੱਲ ਖਚਾ ਖਚ ਭਰਿਆ ਹੋਇਆ ਸੀਗਾ, ਐਨ ਸਿਰਾ ਕਰਿਆ ਪਿਆ ਸੀ। ਆਹ ਦੇਖੋ ਚੋਬਰ ਘੁੰਮਦਾ ਪਿੱਛੇ, ਦੇਖ ਓਏ, ਉਹ ਵਾਹ, ਉਹ ਜਮਰਾਜ ਵੀ ਚੱਕੀ ਫਿਰਦੇ ਆ, ਤਾਂ ਭਾਈ ਲੈ ਕੇ ਹੀ ਜਾਣਗੇ ਅੱਜ ਲੱਗਦਾ।
ਉਹ ਲੈ
ਓਏ ਉਹ ਮੇਰਾ ਭਰਾ, ਇਹਨੂੰ ਇਹ ਲੈ ਜਾਓ, ਲੈ ਜਾਓ ਇਹਨੂੰ, ਲੈ ਜਾਓ ਇਹਨੂੰ, ਲੈ ਜਾਓਗੇ ਹੈਂ? ਹਾਂ ਜਾਂ ਨਾ? ਹਾਂ, ਲੈ ਜਾਓ, ਲੈ ਜਾਓ, ਲੈ ਜਾਓ। ਆ ਵੀ ਓਏ, ਆ ਵੀ ਫੋਲੇ ਆ, ਇਹਨੂੰ ਵੀ ਲੈ ਜਾਓ।
ਭੈਣ ਚੋ।
ਮਿੱਤਰੋ, ਕਿੱਦਾਂ ਲੱਗਿਆ ਆਪਣਾ ਬਲੌਗ? ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਮਿਲਦੇ ਆ ਅਗਲੇ ਵਧੀਆ ਬਲੌਗ 'ਚ। ਅਲਵਿਦਾ।